ਯੂਸਫ ਤੋਂ ਵੀ ਬਹੁਤਾ ਏ ਮਾਣ ਜਵਾਨੀ ਦਾ, ਇਹ ਉਮਰ ਸਦਾ ਨਹੀਂ ਰਹਿਣੀ, ਉਹ ਪਾਣੀ ਦੇ ਆ ਬੁੱਲ ਬੁੱਲਿਆ, ਉਹ ਪਾਣੀ ਦੇ ਆ ਬੁੱਲ ਬੁੱਲਿਆ।
ਸੁਣ ਸੱਚਿਆਂ ਦੀ ਕਥਾ ਤੇ ਕਹਾਣੀ, ਸਮਝ ਸ਼ਗਨ ਮੰਦਿਆ। ਖੌਰੇ ਫੇਰ ਜਨਮ ਨਾ ਆਵੇ, ਤੂੰ ਨੇਕੀਆਂ ਕਮਾ ਲੈ ਬੰਦਿਆ, ਤੂੰ ਨੇਕੀਆਂ ਕਮਾ ਲੈ ਬੰਦਿਆ।
ਉਹ ਦੋ ਦਿਨ ਲਈ ਜਹਾਨ ਤੇ ਹਾਸਾ, ਫੁੱਲ ਓਏ ਗੁਲਾਬ ਦਿਆ ਵਾਂਗ ਸਾਗਰ ਉਛਾਲੇ ਪਿਆ ਦਿਨ, ਉਹ ਕਾਸਿਆ ਸ਼ਰਾਬ ਦਿਆ, ਉਹ ਕਾਸਿਆ ਸ਼ਰਾਬ ਦਿਆ।
ਜਰਾ ਅੰਦਰ ਮਾਰ ਲੈ ਝਾਤੀ, ਮੌਤ ਦਾ ਚਿਰਾਗ ਜਗਿਆ। ਇਹ ਜਨਮਿਆ ਮੋਲਕ ਹੀਰਾ, ਸਬਬ ਨਾਲ ਹੱਥ ਲੱਗਿਆ, ਸਬਬ ਨਾਲ ਹੱਥ ਲੱਗਿਆ।
ਓਏ ਅੱਖਾਂ ਜਿਹੜੀਆਂ ਵੇਖਦੀਆਂ ਮੇਲੇ, ਇਹਨਾਂ ਵਿੱਚ ਜੋਤ ਨਾ ਰਹੂ। ਸੁੱਕ ਸੜ ਜਾਣਾ ਕਲੀਆਂ ਚ ਬੇਲੀਆਂ, ਉਹ ਕੰਨਾਂ 'ਚ ਸਰੋਤ ਨਾ ਪਊ, ਉਹ ਕੰਨਾਂ 'ਚ ਸਰੋਤ ਨਾ ਪਊ।
ਖੱਪ ਖੱਪ ਕੇ ਸਰੀਰ ਮੁੱਕ ਚੱਲਿਆ, ਖੱਪ ਖੱਪ ਕੇ, ਖੱਪ ਖੱਪ ਕੇ ਸਰੀਰ ਮੁੱਕ ਚੱਲਿਆ, ਮੁੱਕੇ ਨਾ ਬਦੀ ਦੇ ਧੰਦਿਆ। ਖੌਰੇ ਫੇਰ ਜਨਮ ਨਾ ਆਵੇ, ਤੂੰ ਨੇਕੀਆਂ ਕਮਾ ਲੈ ਬੰਦਿਆ, ਤੂੰ ਨੇਕੀਆਂ ਕਮਾ ਲੈ ਬੰਦਿਆ।
ਉਹ ਹੋ ਗਏ ਦਰਜ ਮੁਕੱਦਮੇ ਤੇਰੇ, ਫੈਸਲੇ ਅਸਲ ਹੋਣਗੇ। ਲੱਗਾ ਚੰਨਿਆ ਕਲੰਕ ਜੋ ਤੈਨੂੰ, ਉਹ ਨੇਕੀ ਦੇ ਬਰਸ ਧੋਣਗੇ, ਉਹ ਨੇਕੀ ਦੇ ਬਰਸ ਧੋਣਗੇ।
ਨਦੀ ਨੇਕੀਆਂ ਦੀ ਸੁੱਕਦੀ ਜਾਵੇ, ਬਦੀਆਂ ਦਾ ਵਹਿਣ ਵਗਿਆ। ਇਹ ਜਨਮਿਆ ਮੋਲਕ ਹੀਰਾ, ਸਬਬ ਨਾਲ ਹੱਥ ਲੱਗਿਆ, ਸਬੱਬ ਨਾਲ ਹੱਥ ਲੱਗਿਆ।
ਓਏ ਅਜੇ ਚੰਦਨਾ ਪਤਾ ਨਹੀਂ ਤੈਨੂੰ ਓਏ ਆਪਣੀ ਕੀਮਤ ਦਾ, ਕਿਉਂ ਅੱਗ ਦੋਜ਼ਖ ਦੀ ਸੜਦਾ, ਉਹ ਸੋਚ ਤੇ ਵਿਚਾਰ ਤੂੰ ਜਰਾ, ਉਹ ਸੋਚ ਤੇ ਵਿਚਾਰ ਤੂੰ ਜਰਾ।
ਤੋਬਾ ਕਰ ਬਦੀਆਂ ਦੀ ਨੀਤੀ, ਵੱਧ ਜਾ ਧਰਮੀ ਬੰਦਿਆ। ਖੌਰੇ ਫੇਰੇ ਜਨਮ ਨਾ ਆਵੇ, ਤੂੰ ਨੇਕੀਆਂ ਕਮਾ ਲੈ ਬੰਦਿਆ, ਤੂੰ ਨੇਕੀਆਂ ਕਮਾ ਲੈ ਬੰਦਿਆ।
ਉਹ ਬਿਨਾ ਖੰਗ ਤੋਂ ਖੰਗਰਿਆ ਫਿਰਦਾ, ਪਤਾ ਨਹੀਂ ਵਡੇਰਿਆਂ ਦਾ, ਲੱਦੀ ਜਾਂਦੇ ਨੇ ਚੁਬਾਰਿਆਂ ਵਾਲੇ, ਉਹ ਕੁੱਲੀ ਪਾ ਕੇ ਰੈਣ ਕੱਟ ਲੈ, ਉਹ ਕੁੱਲੀ ਪਾ ਕੇ ਰੈਣ ਕੱਟ ਲੈ।
ਮਨ ਮੰਦਰ ਖੁਦਾ ਦਾ ਵਾਸਾ, ਟੁੱਟਣਾ ਬਦੀ ਦੇ ਧੱਗਿਆ। ਇਹ ਜਨਮਿਆ ਮੋਲਕ ਹੀਰਾ, ਸਬੱਬ ਨਾਲ ਹੱਥ ਲੱਗਿਆ, ਸਬੱਬ ਨਾਲ ਹੱਥ ਲੱਗਿਆ।
ਉਹ ਜਿਹੜੀ ਡੁੱਲ ਡੁੱਲ ਪੈਂਦੀ ਏ ਜਵਾਨੀ, ਜਿਹੜੀ ਡੁੱਲ ਡੁੱਲ, ਜਿਹੜੀ ਡੁੱਲ ਡੁੱਲ ਪੈਂਦੀ ਏ ਜਵਾਨੀ, ਮੁਖੜੇ ਤੇ ਵੱਟ ਪੈਣਗੇ। ਅਜੇ ਮਰਦਾਂ ਗਲੋਂ ਨਹੀਂ ਲਹਿੰਦਾ, ਉਹ ਧੀਆਂ ਅਤੇ ਪੁੱਤ ਕਹਿਣਗੇ, ਉਹ ਧੀਆਂ ਅਤੇ ਪੁੱਤ ਕਹਿਣਗੇ।
ਮੇਰੇ ਚਾਰ ਚਫੇਰੇ ਚੰਬੜੀ ਬਦੀਆਂ ਦੀ ਮਹਿਲ ਬੰਦਿਆ। ਖੌਰੇ ਫੇਰੇ ਜਨਮ ਨਾ ਆਵੇ, ਤੂੰ ਨੇਕੀਆਂ ਕਮਾ ਲੈ ਬੰਦਿਆ, ਤੂੰ ਨੇਕੀਆਂ ਕਮਾ ਲੈ ਬੰਦਿਆ।
ਉਹ ਜੋਸੀ ਪਰ ਜੋਬਨ ਮੁਟਿਆਰਾਂ ਹੋ ਗਈਆਂ ਕਰੂਪ ਬੜੀਆਂ, ਕਾਲੀ ਜ਼ੁਲਮੀ ਨਾਗ ਤੋਂ ਜ਼ਹਿਰੀ, ਉਹ ਸਾੜ ਦੇਣੀ ਅਗਨੀ ਨੇ, ਉਹ ਸਾੜ ਦੇਣੀ ਅਗਨੀ ਨੇ।
ਤੈਨੂੰ ਆਖਰ ਤਸੀਹੇ ਸਹਿਣੇ ਪੈਣਗੇ, ਕਾਲ ਦੇ ਆ ਧੋਰੀ ਢੱਗਿਆ। ਇਹ ਜਨਮਿਆ ਮੋਲਕ ਹੀਰਾ, ਸਬੱਬ ਨਾਲ ਹੱਥ ਲੱਗਿਆ, ਸਬੱਬ ਨਾਲ ਹੱਥ ਲੱਗਿਆ।
ਉਹ ਛੱਡ ਬਦੀਆਂ ਸਾਂਭ ਲੈ ਨੇਕੀ, ਮਰ ਕੇ ਵੀ ਜ਼ਿੰਦਗੀ ਮਿਲੂ। ਵੇਖ ਜਿਨ੍ਹਾਂ ਨੇ ਮਾਰੀਆਂ ਤੇਗਾਂ, ਉਹ ਗਾਉਂਦਾ ਹੈ ਜਹਾਨ ਜੱਗ ਤੇ, ਉਹ ਗਾਉਂਦਾ ਹੈ ਜਹਾਨ ਜੱਗ ਤੇ।
ਮਾਰੇ ਚੁੰਗੀਆਂ ਹੀਰਿਆ ਹਰਨਾ, ਇੱਕ ਦਿਨ ਜਾਣਾ ਫੰਦਿਆ। ਖੋਰੇ ਫੇਰੇ ਜਨਮ ਨਾ ਆਵੇ,
ਤੂੰ ਨੇਕੀਆਂ ਕਮਾ ਲੈ ਬੰਦਿਆ,
ਤੂੰ ਨੇਕੀਆਂ ਕਮਾ ਲੈ ਬੰਦਿਆ।
ਓਏ ਹੋ ਜ਼ਿੰਦਗੀ ਸਫਲ ਹੋ ਜਾਂਦੀ ਚੰਗਿਆਂ ਦੇ ਨਾਲ ਤੁਰ ਕੇ। ਵੇਖ ਦੁਨੀਆ ਸੀਸ ਨਿਵਾਂਦੀ, ਉਹ ਕਿਵੇਂ ਬਾਬਾ ਬਿਧੀ ਚੰਦ ਨੂੰ, ਉਹ ਕਿਵੇਂ ਬਾਬਾ ਬਿਧੀ ਚੰਦ ਨੂੰ।
ਪੰਜਾਂ ਡਾਕੂਆਂ ਪਾ ਲਿਆ ਘੇਰਾ, ਪੰਜਾਂ ਡਾਕੂਆਂ,
ਪੰਜਾਂ ਡਾਕੂਆਂ ਪਾ ਲਿਆ ਘੇਰਾ,
ਕੱਲਾ ਜੋਗੀ ਵੇਖ ਠੱਗਿਆ।
ਇਹ ਜਨਮਿਆ ਮੋਲਕ ਹੀਰਾ,
ਸਬੱਬ ਨਾਲ ਹੱਥ ਲੱਗਿਆ, ਸਬੱਬ ਨਾਲ ਹੱਥ ਲੱਗਿਆ।